ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਇੱਕ ਨਵੀਂ ਜਾਣਕਾਰੀ ਹੋਵੇ। ਇਸ ਵਕਤ ਦੀ ਵੱਡੀ ਖਬਰ ਆ ਰਹੀ ਹੈ, ਭਾਖੜਾ ਦੇ ਜੋ ਫਲੱਡ ਗੇਟ ਸੀ, ਪਹਿਲਾਂ 8 ਫੁੱਟ ਤੱਕ ਖੁੱਲ੍ਹੇ ਹੋਏ ਸੀ, ਹੁਣ ਉਹਨਾਂ ਨੂੰ ਵਧਾ ਕੇ 10-10 ਫੁੱਟ ਤੱਕ ਖੋਲ੍ਹ ਦਿੱਤਾ ਗਿਆ ਹੈ। ਤਾਂ ਵੱਡੀ ਖਬਰ ਹੈ ਕਿ ਜੋ ਭਾਖੜਾ ਦੇ ਫਲੱਡ ਗੇਟ ਸੀ, ਪਹਿਲਾਂ 8-8 ਫੁੱਟ ਤੱਕ ਖੋਲ੍ਹੇ ਗਏ ਸੀ ਤੇ ਹੁਣ ਉਹਨਾਂ ਨੂੰ ਵਧਾ ਕੇ 10-10 ਫੁੱਟ ਤੱਕ ਕਰ ਦਿੱਤਾ ਗਿਆ ਹੈ। ਤਾਂ ਆਪਣੇ ਆਪ 'ਚ ਚਿੰਤਾ ਵਧਾਉਣ ਵਾਲੀ ਖਬਰ ਹੈ, ਕਿਉਂਕਿ ਗੱਲ ਸਾਫ਼ ਹੈ, ਜੇਕਰ 8 ਫੁੱਟ ਤੋਂ ਵਧਾ ਕੇ 10 ਫੁੱਟ ਫਲੱਡ ਗੇਟ ਕੀਤੇ ਹੈ ਤਾਂ ਗੱਲ ਸਾਫ਼ ਹੈ ਕਿ ਦਰਿਆ ਸਤਲੁਜ ਦਾ ਜਲ ਪੱਧਰ ਵਧੇਗਾ। ਦੂਜੇ ਪਾਸੇ ਰੋਪੜ ਤੋਂ ਤਕਰੀਬਨ 70,000 ਕਿਊਸਕ ਪਾਣੀ ਛੱਡਿਆ ਜਾ ਰਿਹਾ ਹੈ, ਜੋ ਸਿੱਧਾ ਦਰਿਆ ਸਤਲੁਜ ਦੇ ਵਿੱਚ ਆਵੇਗਾ। ਤਾਂ ਕਿਤੇ ਨਾ ਕਿਤੇ ਚਿੰਤਾਵਾਂ ਜ਼ਰੂਰ ਵੱਧ ਰਹੀਆਂ ਨੇ, ਕਿਤੇ ਨਾ ਕਿਤੇ ਚਿੰਤਾਵਾਂ ਜ਼ਰੂਰ ਵੱਧ ਰਹੀਆਂ ਨੇ। ਤਾਂ ਆਪਣੇ ਆਪ 'ਚ ਇੱਕ ਵੱਡੀ ਖਬਰ ਹੈ ਕਿ ਦਰਿਆ ਸਤਲੁਜ ਦੇ ਵਿੱਚ ਤਕਰੀਬਨ 70,000 ਕਿਊਸਕ ਪਾਣੀ ਛੱਡਿਆ ਜਾ ਰਿਹਾ ਹੈ। ਦੂਜੇ ਪਾਸੇ ਭਾਖੜਾ ਦੇ ਜੋ ਫਲੱਡ ਗੇਟ ਸੀ, ਜੋ ਭਾਖੜਾ ਦੇ ਫਲੱਡ ਗੇਟ ਸੀ, ਪਹਿਲਾਂ 8-8 ਫੁੱਟ ਤੱਕ ਖੋਲ੍ਹੇ ਹੋਏ ਸੀ ਤੇ ਹੁਣ ਉਹਨਾਂ ਨੂੰ ਵਧਾ ਕੇ 10-10 ਫੁੱਟ ਤੱਕ ਕਰ ਦਿੱਤਾ ਗਿਆ ਹੈ। ਗੱਲ ਸਾਫ਼ ਹੈ, ਜੇਕਰ ਫਲੱਡ ਗੇਟ 10-10 ਫੁੱਟ ਕੀਤੇ ਗਏ ਤਾਂ ਪਾਣੀ ਵਧੇਗਾ। ਤਾਂ ਦੂਜੇ ਪਾਸੇ ਜਦੋਂ 1-1 ਫੁੱਟ ਤੱਕ ਫਲੱਡ ਗੇਟ ਖੋਲ੍ਹੇ ਗਏ, ਫਿਰ 2-2 ਤੱਕ, ਫਿਰ 3-3, ਫਿਰ 4-4 ਤੇ ਫਿਰ ਨੌਬਤ ਆ ਗਈ 8-8 ਫੁੱਟ ਤੱਕ ਖੋਲ੍ਹਣ ਦੀ। ਤਾਂ ਜਦੋਂ 8 ਫੁੱਟ ਸੀ ਤਾਂ ਪਾਣੀ, ਗੱਲ ਸਾਫ਼ ਹੈ ਕਿ ਥੋੜ੍ਹਾ ਨਿਕਲ ਰਿਹਾ ਹੋਊਗਾ। ਹੁਣ ਜੇਕਰ 10-10 ਫੁੱਟ ਤੱਕ ਭਾਖੜਾ ਦੇ ਫਲੱਡ ਗੇਟ ਖੋਲ੍ਹੇ ਗਏ ਹੈ ਤਾਂ ਗੱਲ ਹੁਣ ਇਹ ਵੀ ਸਾਫ਼ ਹੈ ਕਿ ਪਾਣੀ ਵਿੱਚੋਂ ਜ਼ਿਆਦਾ ਨਿਕਲ ਰਿਹਾ ਹੋਊਗਾ। ਤਾਂ ਆਪਣੇ ਆਪ 'ਚ ਤੁਹਾਡੇ ਨਾਲ ਇੱਕ ਵੱਡੀ ਜਾਣਕਾਰੀ ਸਾਂਝੀ ਕਰ ਰਹੇ ਹਾਂ ਇਸ ਟਾਈਮ ਦੀ ਕਿ ਜੋ ਭਾਖੜਾ ਦੇ ਫਲੱਡ ਗੇਟ ਸੀ, ਪਹਿਲਾਂ 8-8 ਫੁੱਟ ਤੱਕ ਖੁੱਲ੍ਹੇ ਹੋਏ ਸੀ, ਤਾਂ ਹੁਣ ਉਹਨਾਂ ਨੂੰ ਵਧਾ ਕੇ 10-10 ਫੁੱਟ ਤੱਕ ਕਰ ਦਿੱਤਾ ਗਿਆ ਹੈ। ਤਾਂ ਹੁਣ ਭਾਖੜਾ ਦੇ ਫਲੱਡ ਗੇਟ ਹੈ ਜੋ ਉਹ 10-10 ਫੁੱਟ ਤੱਕ ਖੁੱਲ੍ਹ ਗਏ ਹੈ। ਤਾਂ ਆਪਣੇ ਆਪ 'ਚ ਚਿੰਤਾ ਨੂੰ ਵਧਾਉਣ ਵਾਲੀ ਗੱਲ ਹੈ। ਕਾਰਨ ਹੈ ਇਹ ਇੱਕ ਜੋ ਹਿਮਾਚਲ ਦੇ ਵਿੱਚ ਲਗਾਤਾਰ ਬਾਰਿਸ਼ ਪੈ ਰਹੀ ਸੀ, ਹਿਮਾਚਲ ਦੇ ਵਿੱਚ ਲਗਾਤਾਰ ਬੱਦਲ ਫਟ ਰਹੇ ਨੇ, ਤਾਂ ਜਿਸ ਦੇ ਸਿੱਟੇ ਵਜੋਂ ਭਾਖੜਾ ਦੇ ਜੋ ਫਲੱਡ ਗੇਟ ਖੋਲ੍ਹਣੇ ਪਏ ਹੈ। ਭਾਖੜਾ ਦੇ ਜੋ ਫਲੱਡ ਗੇਟ ਸੀ, ਪਹਿਲਾਂ 8-8 ਫੁੱਟ ਤੱਕ ਖੋਲ੍ਹੇ ਗਏ ਸੀ, ਤਾਂ ਹੁਣ ਉਹਨਾਂ ਨੂੰ ਵਧਾ ਕੇ 10-10 ਫੁੱਟ ਤੱਕ ਕਰ ਦਿੱਤਾ ਗਿਆ ਹੈ। ਤਾਂ ਆਪਣੇ ਆਪ 'ਚ ਇੱਕ ਇਹ ਵੱਡੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਿਹਾ।
ਤਾਂ ਫਿਰ ਇਸ ਤੋਂ ਗੱਲ ਇਹ ਵੀ ਸਾਫ਼ ਹੈ ਕਿ ਜੇਕਰ ਫਲੱਡ ਗੇਟ 8 ਫੁੱਟ ਤੋਂ 10 ਫੁੱਟ ਕੀਤੇ ਗਏ ਹੈ, ਤਾਂ ਫਿਰ ਦਰਿਆ ਸਤਲੁਜ ਦੇ ਵਿੱਚ ਪਾਣੀ ਵਧੇਗਾ। ਦੂਜੇ ਪਾਸੇ ਭਾਖੜਾ ਦਾ ਜੋ ਲੈਵਲ ਹੈ, ਖਤਰੇ ਦੇ ਨਿਸ਼ਾਨ ਦੇ ਲਗਭਗ ਨੇੜੇ ਹੀ ਹੈ। ਤਕਰੀਬਨ 1.25 ਕੁ ਫੁੱਟ ਮਹਿਜ਼ ਹੁਣ ਫਾਸਲਾ ਹੈ। ਜਦੋਂ 1.25 ਕੁ ਫੁੱਟ, 1.5 ਫੁੱਟ ਪਾਣੀ ਵੱਧ ਜਾਏਗਾ, ਤਾਂ ਫਿਰ 1680 ਹੋ ਜਾਏਗਾ। ਤਾਂ ਹਰ ਪਾਸਿਓਂ ਕਿਤੋਂ ਵੀ ਆਪਾਂ ਕਹੀਏ ਕਿ ਸੁੱਖ ਦੀ ਖਬਰ ਨਹੀਂ ਹੈ। ਦਰਿਆ ਸਤਲੁਜ ਦੇ ਜੇਕਰ ਪਾਣੀ ਦੀ ਗੱਲ ਕਰੀਏ ਤਾਂ ਅੱਜ 1 ਫੁੱਟ ਤੱਕ ਪਾਣੀ ਘਟਿਆ ਸੀ। ਦਰਿਆ ਸਤਲੁਜ ਦੀ ਜੇਕਰ ਪਾਣੀ ਦੀ ਗੱਲ ਕਰੀਏ ਤਾਂ 1 ਫੁੱਟ ਪਾਣੀ ਘਟਿਆ ਸੀ, ਪਰ ਦੂਜੇ ਪਾਸੇ ਨਾਲ ਹੀ ਜਿਵੇਂ ਕਿ ਪਾਣੀ ਘਟਿਆ, ਉਸ ਤੋਂ ਬਾਅਦ ਇੱਕ ਮਾੜੀ ਖਬਰ ਇਹ ਵੀ ਆ ਗਈ ਕਿ ਜੋ ਭਾਖੜਾ ਦੇ ਫਲੱਡ ਗੇਟ ਨੇ, ਉਹਨਾਂ ਨੂੰ ਵਧਾ ਕੇ ਜਿਹੜੇ 8-8 ਫੁੱਟ ਤੱਕ ਖੋਲ੍ਹੇ ਗਏ ਸੀ, ਉਹ ਹੁਣ 10-10 ਫੁੱਟ ਤੱਕ ਕਰ ਦਿੱਤੇ ਗਏ ਆ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ, ਅਸੀਂ ਹਰ ਰੋਜ਼ ਤੁਹਾਡੇ ਤੱਕ ਜਾਣਕਾਰੀ ਪਹੁੰਚਾਉਂਦੇ ਹਾਂ, ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਬੈਲ ਦਾ ਆਈਕਨ ਦਬਾ ਦਿਓ, ਤਾਂ ਜੋ ਤੁਹਾਡੇ ਤੱਕ ਹਰ ਇੱਕ ਜਾਣਕਾਰੀ ਸਹੀ ਪਹੁੰਚ ਸਕੇ। ਤਾਂ ਵੀਰਾਂ ਦੇ ਕਮੈਂਟ ਆਉਣੇ ਸ਼ੁਰੂ ਹੋ ਗਏ, ਕਮੈਂਟਾਂ ਦੇ ਜਵਾਬ ਵੀ ਦੇਵਾਂਗੇ। ਤਾਂ ਪਹਿਲਾਂ ਜਿਹੜੇ ਵੀਰਾਂ ਨੇ ਇਹ ਗੱਲਬਾਤ ਨਹੀਂ ਸੁਣੀ, ਕਿਉਂਕਿ ਲਾਈਵ ਚੱਲ ਰਿਹਾ, ਲਾਈਵ ਦੇ ਵਿੱਚ ਚਲੋ ਕੱਟ ਕੇ ਖਬਰ ਨਹੀਂ ਦੇਖੀ ਜਾ ਸਕਦੀ, ਤਾਂ ਤੁਹਾਡੇ ਲਈ ਜਾਣਕਾਰੀ ਫਿਰ ਮੈਂ ਇੱਕ ਵਾਰ ਸਾਂਝੀ ਕਰ ਦਿਆਂ। ਜੋ ਭਾਖੜਾ ਦਾ ਲੈਵਲ ਹੈ, 1680 ਦੇ ਤਕਰੀਬਨ ਪਹੁੰਚਣ ਵਾਲਾ ਹੈ, ਸਵਾ ਕੁ ਜਾਂ 1.5 ਫੁੱਟ ਮਹਿਜ਼ ਖਤਰੇ ਦੇ ਨਿਸ਼ਾਨ ਤੋਂ ਦੂਰ ਹੈ। ਤਾਂ ਭਾਖੜਾ ਦੇ ਜੋ ਫਲੱਡ ਗੇਟ ਸੀ, ਜਿਹੜੇ ਪਹਿਲਾਂ 8-8 ਫੁੱਟ ਤੱਕ ਖੋਲ੍ਹੇ ਗਏ ਸੀ, ਹੁਣ ਉਹਨਾਂ ਨੂੰ ਵਧਾ ਕੇ 10-10 ਫੁੱਟ ਕਰ ਦਿੱਤਾ ਗਿਆ ਹੈ। ਹੁਣ ਗੱਲ ਇਹ ਵੀ ਸਾਫ਼ ਹੈ ਕਿ ਜਦੋਂ 1-1 ਫੁੱਟ ਤੱਕ ਖੋਲ੍ਹੇ ਗਏ ਸੀ ਤਾਂ ਪਾਣੀ ਥੋੜ੍ਹਾ ਨਿਕਲਦਾ ਹੋਊਗਾ, ਫਿਰ 2-2, ਫਿਰ 3-3, ਫਿਰ 4-4, ਔਰ ਫਿਰ ਜਦੋਂ 8 ਫੁੱਟ ਤੱਕ ਫਲੱਡ ਗੇਟ ਖੋਲ੍ਹਣ ਦੀ ਨੌਬਤ ਆ ਗਈ ਤੇ ਹੁਣ ਉਸ ਤੋਂ ਬਾਅਦ 10-10 ਫੁੱਟ ਤੱਕ। ਤਾਂ ਥੋੜ੍ਹਾ ਟੁੱਟ ਗਿਆ ਸੀ, ਨੈਟਵਰਕ ਦਾ ਪ੍ਰੋਬਲਮ ਹੈ। ਵੀਡੀਓ ਨੂੰ ਚੱਲਦੇ ਚੱਲਦੇ ਸ਼ੇਅਰ ਜ਼ਰੂਰ ਕਰ ਦਿਓ ਕਿ ਜਾਣਕਾਰੀ ਅੱਗੇ ਤੱਕ ਪਹੁੰਚ ਜੇ। ਤਾਂ ਦਰਿਆ ਸਤਲੁਜ ਦੇ ਵਿੱਚ ਦੁਬਾਰਾ ਵੱਡੀ ਆਫਤ ਆ ਸਕਦੀ ਹੈ। ਜਿਸ ਤਰ੍ਹਾਂ ਜਲ ਸਤਰ ਵੱਧ ਰਿਹਾ ਹੈ, ਦੂਜੇ ਪਾਸੇ ਫਲੱਡ ਗੇਟ ਜਿਹੜੇ 8 ਫੁੱਟ ਸੀ, ਉਹ 10 ਫੁੱਟ ਕਰ ਦਿੱਤੇ ਗਏ ਹੈ, ਤਾਂ ਕਿਤੋਂ ਵੀ ਸੁੱਖ ਦਾ ਸੁਨੇਹਾ ਨਹੀਂ ਹੈ। ਤਾਂ ਆਪਣੇ ਆਪ 'ਚ ਵੱਡੀ ਜਾਣਕਾਰੀ ਸਾਂਝੀ ਕਰ ਰਹੇ ਹਾਂ ਤੁਹਾਡੇ ਨਾਲ ਕਿ ਜੋ ਭਾਖੜਾ ਦਾ ਇਹ ਫਲੱਡ ਗੇਟ ਸੀ, ਜਿਹੜੇ 8-8 ਫੁੱਟ ਤੱਕ ਖੋਲ੍ਹੇ ਗਏ ਸੀ, ਉਹਨਾਂ ਨੂੰ ਹੁਣ 10-10 ਫੁੱਟ ਤੱਕ ਕਰ ਦਿੱਤਾ ਗਿਆ ਹੈ। ਤਾਂ ਆਪਣੇ ਆਪ 'ਚ ਇੱਕ ਚਿੰਤਾ ਦਾ ਵਿਸ਼ਾ ਹੈ। ਸਾਰੇ ਤਕਰੀਬਨ ਜਿੰਨੇ ਦਰਿਆਵਾਂ ਦੇ ਝੋਨੇ ਸੀ, ਸਾਰੇ ਡੁੱਬ ਚੁੱਕੇ ਹੈ। ਹਾਲਾਤ ਚਿੰਤਾਜਨਕ ਹੈ, ਲੋਕ ਤਰਾਹੀ ਤਰਾਹੀ ਕਰ ਰਹੇ ਹੈ। ਤਕਰੀਬਨ ਜਿੰਨੇ ਵੀ ਜਿਹੜੇ ਵੀ ਡੈਮ ਸੀ ਸਾਰੇ ਉਫਾਨ ਤੇ ਹੈ। ਤਾਂ ਪੌਂਗ ਡੈਮ ਤਕਰੀਬਨ ਕਾਫੀ ਜ਼ਿਆਦਾ ਖਤਰੇ ਦੇ ਨਿਸ਼ਾਨ ਤੋਂ ਉੱਪਰ ਚੱਲ ਰਿਹਾ ਹੈ। ਤਾਂ ਭਾਖੜਾ ਖਤਰੇ ਦੇ ਨੇੜੇ ਪਹੁੰਚਣ ਵਾਲਾ, ਮਹਿਜ਼ 1.25 ਫੁੱਟ ਜਾਂ 1.5 ਫੁੱਟ ਸਾਰਾ ਫਾਸਲਾ ਰਹਿ ਗਿਆ। ਤਾਂ ਤੁਹਾਡੇ ਨਾਲ ਵੱਡੀ ਜਾਣਕਾਰੀ ਸਾਂਝੀ ਕਰ ਰਹੇ ਹਾਂ, ਖਬਰ ਨੂੰ ਸ਼ੇਅਰ ਜ਼ਰੂਰ ਕਰ ਦਿਓ ਕਿ ਕਿਹੜੇ ਭਾਖੜਾ ਦੇ ਫਲੱਡ ਗੇਟ ਸੀ ਉਹ 8-8 ਫੁੱਟ ਤੱਕ ਖੁੱਲ੍ਹੇ ਹੋਏ ਸੀ, ਤਾਂ ਹੁਣ ਉਹਨਾਂ ਨੂੰ ਵਧਾ ਕੇ 10-10 ਫੁੱਟ ਤੱਕ ਕਰ ਦਿੱਤਾ ਗਿਆ ਹੈ। ਜੈਸਰ ਹੈ ਲਗਭਗ 1 ਲੱਖ ਛੱਡਤਾ ਹੋਣਾ ਹੁਣ ਤਾਂ। ਇਹ ਜੋ ਪਾਣੀ ਦੀ ਜੇਕਰ ਗੱਲ ਕਰੀਏ, ਜੇ ਰੋਪੜ ਤੋਂ ਪਾਣੀ ਛੱਡਿਆ ਜਾਣਾ ਤਾਂ 73 ਤੋਂ 75 ਤੋਂ 70 ਤੋਂ 75 ਹਜ਼ਾਰ ਕਿਊਸਕ ਪਾਣੀ ਦੀ ਗੱਲ ਕੀਤੀ ਜਾ ਰਹੀ ਹੈ। ਪਰ ਆਪਾਂ ਸਾਰੇ ਜਾਣਦੇ ਹਾਂ ਕਿ ਜਦੋਂ ਪਾਣੀ ਆਉਂਦਾ ਤਾਂ ਉਦੋਂ ਪਤਾ ਲੱਗਦਾ ਕਿ ਪਾਣੀ ਕਿੰਨਾ ਆ ਗਿਆ, ਕਿਉਂਕਿ ਅਸੀਂ ਸਹੀ ਤਸਦੀਕ ਜਾਣਕਾਰੀ ਤੁਹਾਡੇ ਤੱਕ ਪਹੁੰਚਾਉਂਦੇ ਹਾਂ ਪਾਣੀ ਨੂੰ ਦੇਖ ਕੇ। ਪ੍ਰਸ਼ਾਸਨ ਦੇ ਅੰਕੜਿਆਂ 'ਤੇ ਘੱਟ ਜਾਂਦੇ ਹਾਂ। ਜਦੋਂ ਦਰਿਆ ਸਤਲੁਜ ਦੇ ਵਿੱਚ ਪਾਣੀ ਆ ਜਾਂਦਾ ਤਾਂ ਉਦੋਂ ਫਿਰ ਅਸੀਂ ਦੱਸਦੇ ਹਾਂ ਤੁਹਾਨੂੰ ਕਿੰਨਾ ਪਾਣੀ ਆ ਚੁੱਕਿਆ ਹੈ। ਤਾਂ ਆਪਣੇ ਆਪ 'ਚ ਇੱਕ ਅਹਿਮ ਖਬਰ ਹੈ। ਤਾਂ ਫਿਰ ਇਹ ਵੀ ਗੱਲ ਨਾਲ ਹੈ ਕਿ ਜਦੋਂ ਫਿਰੋਜ਼ਪੁਰ, ਫਾਜ਼ਿਲਕਾ ਅਗਲੇ ਇਲਾਕਿਆਂ 'ਚ ਬਹੁਤ ਜ਼ਿਆਦਾ ਤਬਾਹੀ ਮਚੀ ਹੋਈ ਹੈ, ਤਾਂ ਫਿਰ ਹਰੀਕੇ ਹੈੱਡ ਵਰਕਸ ਤੋਂ ਪਾਣੀ ਫਿਰ ਅੱਗੇ ਮਾਤਰਾ ਦੇ ਵਿੱਚ ਆਇਆ ਜਾਵੇਗਾ। 3,10,000 ਕਿਊਸਕ ਪਾਣੀ ਅੱਗੇ ਜਾ ਰਿਹਾ ਹੈ ਤੇ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਪਾਣੀ ਉੱਥੋਂ ਅੱਗੇ ਹੋਰ ਵੀ ਛੱਡਿਆ ਜਾ ਸਕਦਾ ਹੈ। ਜਿਸ ਤਰ੍ਹਾਂ ਦਰਿਆ ਸਤਲੁਜ ਦਾ ਜਲ ਪੱਧਰ 1 ਫੁੱਟ ਘਟਿਆ, ਪਰ ਉਸ ਤੋਂ ਬਾਅਦ ਨਾਲ ਹੀ ਖਬਰ ਇਹ ਵੀ ਆ ਗਈ ਕਿ ਭਾਖੜਾ ਦੇ ਫਲੱਡ ਗੇਟ ਜਿਹੜੇ 8-8 ਫੁੱਟ ਤੱਕ ਖੋਲ੍ਹੇ ਗਏ ਸੀ, ਉਹਨਾਂ ਨੂੰ 10-10 ਫੁੱਟ ਤੱਕ ਵਧਾ ਕੇ ਕਰ ਦਿੱਤਾ ਗਿਆ ਹੈ। ਤੇ ਚਿੰਤਾਵਾਂ ਲਗਾਤਾਰ ਵੱਧ ਰਹੀਆਂ ਨੇ ਬਹੁਤ ਜ਼ਿਆਦਾ। ਵਾਹਿਗੁਰੂ ਪਰਮਾਤਮਾ ਸੁੱਖ ਰੱਖੇ ਕਿ ਕੋਈ ਇਹੋ ਜਿਹੀ ਖਬਰ ਨਾ ਆਵੇ ਕਿ ਕਿਤੋਂ ਕੋਈ ਬੰਨ ਨੁਕਸਾਨਿਆ ਗਿਆ। ਹਾਲਾਤ ਬਹੁਤ ਜ਼ਿਆਦਾ ਮਾੜੇ ਨੇ, ਲਗਾਤਾਰ ਹਿਮਾਚਲ ਦੇ ਵਿੱਚ ਬਾਰਿਸ਼ ਹੋ ਰਹੀ ਹੈ। ਤਾਂ ਇਸ ਵੀਡੀਓ ਨੂੰ ਅੱਗੇ ਤੱਕ ਸ਼ੇਅਰ ਜ਼ਰੂਰ ਕਰ ਦਿਓ। ਜੇਕਰ ਤੁਸੀਂ ਦਰਿਆਵਾਂ ਦੇ ਕੰਢੇ 'ਤੇ ਕਿਤੇ ਵੀ ਹੋ ਤਾਂ ਸੁਰੱਖਿਅਤ ਥਾਵਾਂ 'ਤੇ ਚਲੇ ਜਾਓ, ਕਿਉਂਕਿ ਕਿਸੇ ਵੀ ਟਾਈਮ ਦਰਿਆ ਸਤਲੁਜ ਦੇ ਵਿੱਚ ਪਾਣੀ ਕਾਫੀ ਮਾਤਰਾ ਦੇ ਵਿੱਚ ਆ ਸਕਦਾ ਹੈ। ਇਸ 'ਚ ਕੋਈ ਦੋ ਰਾਵਾਂ ਨਹੀਂ ਹੈ। ਗੱਲ ਸਾਫ਼ ਹੈ, ਜੇਕਰ ਦਰਿਆ ਸਤਲੁਜ ਦੇ ਵਿੱਚ ਪਾਣੀ ਬਹੁਤ ਜ਼ਿਆਦਾ ਆਉਂਦਾ ਹੈ ਤਾਂ ਕਾਫੀ ਜ਼ਿਆਦਾ ਤਬਾਹੀ ਮਚੇਗੀ। ਜੇਕਰ ਭਾਖੜਾ ਦਾ ਲੈਵਲ ਲਗਾਤਾਰ ਵੱਧ ਰਿਹਾ ਹੈ, ਜੇਕਰ ਫਲੱਡ ਗੇਟ 8 ਫੁੱਟ ਤੋਂ ਲੈ ਕੇ 10 ਫੁੱਟ ਤੱਕ ਹੁਣ ਖੋਲ੍ਹੇ ਗਏ ਹੈ, ਤਾਂ ਫਿਰ ਗੱਲ ਸਾਫ਼ ਹੈ ਕਿ ਪਾਣੀ ਦਰਿਆ ਸਤਲੁਜ ਦੇ ਵਿੱਚ ਆਵੇਗਾ ਬਹੁਤ ਵੱਡੇ ਪੱਧਰ 'ਤੇ, ਜਿਸ ਤੋਂ ਆਪਾਂ ਅਨੁਮਾਨ ਅੰਦਾਜ਼ਾ ਲਗਾ ਸਕਦੇ ਹਾਂ। ਤਾਂ ਇਸ ਟਾਈਮ ਤੁਹਾਡੇ ਤੱਕ ਇਹ ਜਾਣਕਾਰੀ ਪਹੁੰਚਾਉਣੀ ਲਾਜ਼ਮੀ ਸੀ। ਤਾਂ ਚੈਨਲ ਨੂੰ ਫੋਲੋ ਜ਼ਰੂਰ ਕਰ ਲਿਓ।
ਸਬਸਕ੍ਰਾਈਬ ਜ਼ਰੂਰ ਕਰ ਲਓ ਜਿੰਨੇ ਵੀ ਨਾਲ ਤੁਸੀਂ ਦਰਸ਼ਕ ਨਵੇਂ ਜੁੜੇ ਹੋ, ਤੇ ਜਿਹਨਾਂ ਨੇ ਨਹੀਂ ਕੀਤਾ, ਪੁਰਾਣੇ ਹੀ ਜੁੜੇ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਉਹ ਵੀ ਕਰ ਲਓ, ਬੈਲ ਆਈਕਨ ਜ਼ਰੂਰ ਦਬਾ ਦਿਓ। ਤਾਂ ਹੁਣ ਇੱਕ ਵਾਰ ਥੋੜੀ ਗਿਣਤੀ ਵਧੀ ਹੈ ਤਾਂ ਮੈਂ ਇੱਕ ਵਾਰ ਤੁਹਾਨੂੰ ਤੱਕ ਫਿਰ ਜਾਣਕਾਰੀ ਪਹੁੰਚਾ ਦੇਵਾਂ। ਜੋ ਭਾਖੜਾ ਦੇ ਫਲੱਡ ਗੇਟ 8 ਫੁੱਟ ਤੱਕ ਖੋਲ੍ਹੇ ਗਏ ਸੀ, ਉਹਨਾਂ ਨੂੰ ਹੁਣ ਵਧਾ ਕੇ 10 ਫੁੱਟ ਤੱਕ ਕਰ ਦਿੱਤਾ ਗਿਆ ਹੈ। ਹੁਣ ਗੱਲ ਸਾਫ਼ ਹੈ ਕਿ ਦਰਿਆ ਸਤਲੁਜ ਦੇ ਵਿੱਚ ਦਰਿਆ ਸਤਲੁਜ ਦਾ ਜਲ ਪੱਧਰ ਹੋਰ ਵਧੇਗਾ। ਤਾਂ ਆਪਣੇ ਆਪ 'ਚ ਇੱਕ ਬਹੁਤ ਵੱਡੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਿਹਾ। ਤੁਸੀਂ ਸਾਡੇ ਨਾਲ ਕਿੱਥੋਂ ਜੁੜੇ ਹੋ? ਘੱਗਰ ਤੋਂ ਦੂਰ ਨੇੜੋਂ ਜੁੜੇ ਹੋ ਜਾਂ ਫਿਰ ਬਿਆਸ ਦੇ ਕੰਢੇ ਤੋਂ ਜੁੜੇ ਹੋ ਜਾਂ ਫਿਰ ਸਤਲੁਜ ਜਾਂ ਕਿਹੜੀ ਤਹਿਸੀਲ ਤੋਂ, ਕਿਸ ਜ਼ਿਲ੍ਹੇ ਤੋਂ ਸਾਡੇ ਨਾਲ ਜੁੜੇ ਹੋ? ਕਮੈਂਟਾਂ ਦੇ ਵਿੱਚ ਸਾਨੂੰ ਜ਼ਰੂਰ ਦੱਸਿਓ, ਕਿਉਂਕਿ ਅਸੀਂ ਲਗਾਤਾਰ ਤੁਹਾਡੇ ਤੱਕ ਅਪਡੇਟ ਪਹੁੰਚਾ ਰਹੇ ਹਾਂ। ਘੱਗਰ ਦਾ ਜਲ ਪੱਧਰ ਵੀ ਲਗਾਤਾਰ ਵੱਧ ਰਿਹਾ। ਇਹ ਵੀ ਜਾਣਕਾਰੀ ਤੁਹਾਨੂੰ ਦੇ ਦਈਏ ਕਿ ਘੱਗਰ ਦਰਿਆ ਦਾ ਵੀ ਜਲ ਪੱਧਰ ਲਗਾਤਾਰ ਵੱਧ ਰਿਹਾ। ਸਵੇਰੇ ਇਸੇ ਚੈਨਲ ਤੇ ਇੱਕ ਵੀਡੀਓ ਤੁਹਾਡੇ ਤੱਕ ਪਹੁੰਚਾਈ ਸੀ। ਬ੍ਰਦਰ, ਦਰਿਆ ਸਤਲੁਜ ਦਾ ਜੋ ਜਲ ਪੱਧਰ 1 ਫੁੱਟ ਤੱਕ ਘਟਿਆ। ਦਰਿਆ ਸਤਲੁਜ ਦਾ ਜਲ ਪੱਧਰ 1 ਫੁੱਟ ਤੱਕ ਘਟਿਆ, ਪਰ ਜੋ ਭਾਖੜਾ ਦਾ ਲੈਵਲ ਵਧਿਆ ਔਰ ਦੂਜੇ ਪਾਸੇ ਜੋ ਭਾਖੜਾ ਦੇ ਫਲੱਡ ਗੇਟ ਸੀ 8 ਫੁੱਟ ਤੱਕ, ਉਹ 10 ਫੁੱਟ ਤੱਕ ਕਰ ਦਿੱਤੇ ਗਏ ਆ। ਤਾਂ ਹੁਣ ਦਰਿਆ ਸਤਲੁਜ ਦੇ ਵਿੱਚ ਪਾਣੀ ਆਵੇਗਾ। ਜੇਕਰ ਇੱਥੇ ਪਾਣੀ ਘਟਿਆ ਤਾਂ ਜੋ ਰੋਪੜ ਤੋਂ ਪਾਣੀ ਛੱਡਿਆ ਜਾਂਦਾ ਦਰਿਆ ਸਤਲੁਜ ਦੇ ਵਿੱਚ, ਤਾਂ ਆਉਣ ਲਈ ਟਾਈਮ ਲੱਗਦਾ। ਜਿੱਦਾਂ ਕਿ ਹੁਣ ਪਾਣੀ ਛੱਡਿਆ ਗਿਆ ਇਸ ਟਾਈਮ, ਤਾਂ ਕੱਲ੍ਹ ਸ਼ਾਮ ਤੱਕ ਪਾਣੀ ਦਰਿਆ ਸਤਲੁਜ ਦਾ ਵੱਧ ਚੁੱਕਿਆ ਹੋਵੇਗਾ। 1 ਫੁੱਟ ਘਟਦਾ ਤਾਂ ਫਿਰ ਤਕਰੀਬਨ 2-2.5 ਫੁੱਟ ਦਰਿਆ ਸਤਲੁਜ ਦਾ ਪਾਣੀ ਵੱਧ ਜਾਂਦਾ ਹੈ। ਤਾਂ ਇੱਕ ਚਿੰਤਾ ਦਾ ਵਿਸ਼ਾ ਬਹੁਤ ਜ਼ਿਆਦਾ। ਤਾਂ ਆਪਸੀ ਭਾਈਚਾਰਾ ਬਣਾ ਕੇ ਰੱਖੋ। ਜਿੱਥੇ ਵੀ ਤੁਸੀਂ ਦਰਿਆਵਾਂ ਦੇ ਨੇੜੇ ਹੋ ਤਾਂ ਫਿਰ ਦੂਰ ਦੂਰ ਚਲੇ ਜਾਓ। ਇਸ ਟਾਈਮ ਜੋ ਸਭ ਤੋਂ ਵੱਧ ਸੇਵਾ ਦਾ ਕੰਮ ਸਮਾਜਿਕ ਸੰਸਥਾਵਾਂ ਕਰ ਰਹੀਆਂ, ਆਮ ਲੋਕ ਕਰ ਰਹੇ ਹੈ। ਪ੍ਰਸ਼ਾਸਨ ਤੇ ਵੱਡੇ ਸਵਾਲੀਆ ਚਿੰਨ੍ਹ ਖੜੇ ਹੋਏ ਹੈ, ਬਹੁਤ ਜ਼ਿਆਦਾ ਵੱਡੇ, ਕਿ ਪ੍ਰਸ਼ਾਸਨ ਕੰਮ ਨਹੀਂ ਕਰਦਾ। ਤੁਹਾਡੇ ਏਰੀਏ 'ਚ ਪ੍ਰਸ਼ਾਸਨ ਕਿਸ ਤਰ੍ਹਾਂ ਦਾ ਕੰਮ ਕਰ ਰਿਹਾ, ਤੁਸੀਂ ਆਪਣੇ ਸੁਝਾਅ ਜ਼ਰੂਰ ਦਿਓ, ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਵੇਰੇ ਨਵੀਂ ਅਪਡੇਟ, ਨਵੀਂ ਜਾਣਕਾਰੀ ਲੈ ਕੇ ਹਾਜ਼ਰ ਹੋਵਾਂਗੇ, ਪਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਜੋ ਸਭ ਤੋਂ ਪਹਿਲਾਂ ਸਾਡੀ ਅਪਡੇਟ ਤੁਹਾਡੇ ਤੱਕ ਪਹੁੰਚਦੀ ਰਹੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।